ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਜਲਵਾਹਾ ਵਿਖੇ ਸਾਰੇ ਨਗਰ ਦੇ ਸਤਿਕਾਰਯੋਗ ਬਜ਼ੁਰਗਾਂ, ਮਾਤਾਵਾਂ, ਭੈਣਾਂ, ਨੌਜਵਾਨਾਂ ਦੀ ਇਕੱਤਰਤਾ ਕੀਤੀ ਗਈ। Punjab ਦੀਆਂ ਪੰਚਾਇਤੀ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਜਲਵਾਹਾ ਦੀ ਜਿਹੜੀ ਨਵੀਂ ਪੰਚਾਇਤ ਆ, ਉਹ ਸਾਰੇ ਹੀ ਨਗਰ ਦੀ ਸਹਿਮਤੀ ਦੇ ਨਾਲ, ਸਰਬਸੰਮਤੀ ਦੇ ਨਾਲ ਸਾਰੀ ਪੰਚਾਇਤ ਚੁਣ ਲਈ ਆ। ਸਾਡੀ ਭੈਣ ਸੰਤੋਖ ਕੌਰ, ਵਾਈਫ ਆਫ ਚਰਨਾ, ਜਿਨ੍ਹਾਂ ਨੂੰ ਕਿ ਪਿੰਡ ਦਾ ਸਰਪੰਚ ਨਵਾਂ ਚੁਣਿਆ ਗਿਆ। ਸੋ ਇਹਨਾਂ ਦੇ ਨਾਲ ਸ਼ਨੀ ਕੁਮਾਰ, ਹੰਸਰਾਜ ਜੀ, ਨਿਰਮਲ ਸਿੰਘ ਜੀ, ਮਨਜਿੰਦਰ ਕੌਰ ਜੀ ਤੇ ਪਰਮਜੀਤ ਕੌਰ ਜੀ, ਜਿਹੜੇ ਪੰਜ ਪੰਚ ਨਾਲ ਚੁਣੇ ਗਏ ਨੇ। ਸੋ ਸਮੁੱਚੇ ਨਗਰ ਵੱਲੋਂ ਸਾਰੀ ਨਵੀਂ ਚੁਣੀ ਦੇ ਪੰਚਾਇਤ ਮੈਂਬਰਾਂ ਨੂੰ, ਮਾਨਯੋਗ ਸਰਪੰਚ ਸਾਹਿਬ ਨੂੰ ਅਸੀਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਔਰ ਸਮੁੱਚੇ ਨਗਰ ਦਾ ਕੋਟਨ ਕੋਟ ਧੰਨਵਾਦ। ਸਭ ਤੋਂ ਵੱਡਾ ਧੰਨਵਾਦ ਉਸ ਅਕਾਲ ਪੁਰਖ ਦਾ, ਜਿਹਨੇ ਪਿੰਡ ਦਾ ਭਾਈਚਾਰਾ ਬਰਕਰਾਰ ਰੱਖਣ ਲਈ ਸਾਡੇ ਸਾਰਿਆਂ ਦੀ ਮੱਤ ਉੱਤੇ ਕਿਰਪਾ ਕੀਤੀ ਹੈ ਤੇ ਬੜੀ ਹਲੀਮੀ ਨਾਲ, ਬੜੀ ਨਿਮਰਤਾ ਦੇ ਨਾਲ ਸਾਰੇ ਨਗਰ ਨੇ ਸਹਿਯੋਗ ਕੀਤਾ। ਸਾਰੇ ਨਗਰ ਦਾ ਧੰਨਵਾਦ ਔਰ ਸਮੁੱਚੇ ਨਗਰ ਨੂੰ ਪਿੰਡ ਦੀ ਨਵੀਂ ਪੰਚਾਇਤ ਚੁਣਨ ਦੀਆਂ ਬਹੁਤ-ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।